ਚੀਟ ਕਰ ਰਿਹਾ।
ਹੋਰ ਤਾਂ ਕੰਮ ਹੀ।
ਟੁੱਟਣ ਦਾ ਰੀਜ਼ਨ ਇੱਕ ਸੀਗਾ ਬਾਈ, ਮੈਂ ਤੁਹਾਨੂੰ ਦੱਸਦਾ ਨਾ, ਸਾਡੀ ਕਾਲ ਤੇ ਗੱਲ ਹੋਈ ਸੀ, ਮੈਂ ਉਸ ਟਾਈਮ ਤੇ ਇਹ ਗੱਲ ਲੁਕੋਈ ਸੀ, ਦੱਸਿਆ ਨਹੀਂ। ਤੁਸੀਂ ਗੌਰ ਨਾਲ ਸੁਣ ਲਓ ਗੱਲ।
ਠੀਕ ਹੈ। ਹੂੰ ਹੂੰ
ਤੁਸੀਂ ਆਪਣੇ ਆਪ ਹਿਸਾਬ ਲਾ ਲਓ, ਮਾਈਨੋਰਿਟੀ ਇਹਨਾਂ ਦੀ ਦਿਮਾਗ ਦੀ ਸੋਚ ਕਿੱਥੇ ਹੋਊਗੀ ਬਾਈ, ਮਾਂ ਧੀ ਦੀ।
ਹੂੰ।
ਠੀਕ ਹੈ, ਉਹ ਗੱਲ ਵੀ ਹੋ ਰਹੀ ਸੀ ਕਿਸੇ ਬੰਦੇ ਨਾਲ ਤੇ ਉਸ ਟਾਈਮ ਤੇ ਰਿਸ਼ਤੇਦਾਰ ਨਾਲ ਇਹਨਾਂ ਨਾਲ।
ਠੀਕ ਹੈ। ਤੁਹਾਡੀ?
ਤੇ ਮੇਰਾ ਫੋਨ ਨਹੀਂ, ਮੈਂ ਕਿਤੇ ਗੱਲ ਹੋ ਰਹੀ ਸੀ।
ਠੀਕ ਹੈ, ਤੁਹਾਡਾ ਫੋਨ ਸਾਈਡ ਤੇ ਹੋਲਡ ਤੇ ਸੀ।
ਮੇਰਾ ਫੋਨ ਮੇਰਾ ਫੋਨ ਐਂਡ ਫਿਰ ਉਹ ਮੈਂ ਲੱਗੇ ਸੀ ਹੈੱਡਫੋਨ ਉਹਨਾਂ ਦੇ।
ਠੀਕ ਹੈ।
ਤੇ ਉਹਦੀ ਮੰਮੀ ਨਾਲ ਗੱਲ ਹੋ ਰਹੀ ਸੀ। ਮੈਂ ਉਹਨੂੰ ਇਹ ਗੱਲ ਕਹੀ ਸੀ, ਮੈਂ ਅਕਸਰ ਹੀ ਇਹ ਗੱਲ ਕਹਿੰਦਾ ਸੀਗਾ ਵੀ ਤੂੰ ਕਦੇ ਮਿਊਟ ਨਾ ਕਰੀਂ ਤੇ ਜੋ ਵੀ ਹੈ ਗੱਲ ਹੈ ਹੈਂਡ ਫ੍ਰੀ ਕਰਕੇ ਕਰੀਂ।
ਠੀਕ ਹੈ। ਹੂੰ। ਠੀਕ ਹੈ।
ਹੈਂਡ ਫ੍ਰੀ ਕਰਕੇ ਗੱਲ ਹੋਏਗੀ, ਚਲੋ ਹੋਏਗੀ 5-4 ਮਿੰਟ, ਉਹਨਾਂ ਵਿੱਚੋਂ ਕੋਈ ਗੱਲ ਆਈ ਨਿਕਲੀ ਵੀ ਹਾਂ ਵੀ ਵਿਆਹ ਦੀ ਗੱਲ ਨਿਕਲੀ ਸੀ ਕੋਈ, ਵੀ ਵਿਆਹ ਕਦੋਂ ਕਰਾ ਰਹੇ ਹੋ ਜਾਂ ਕਿਵੇਂ ਕਰ ਰਹੇ ਹੋ, ਤੇ ਉਦੋਂ ਹਾਂ ਵੀ ਮਹਿਕ ਨੇ ਇਹ ਜਵਾਬ ਦਿੱਤਾ ਵੀ ਮੈਂ ਵਿਆਹ ਨਹੀਂ ਕਰਾਉਣਾ ਹੈਗਾ, ਵੀ ਮੈਨੂੰ ਵਿਆਹ ਦੀ ਕੀ ਲੋੜ ਹੈਗੀ, ਵੀ ਮੈਂ ਤਾਂ ਕੋਈ ਕਿਰਾਏ ਤੇ ਮੁੰਡਾ ਰੱਖ ਲੂ, ਚਵਾਰਾ ਹੈਗਾ ਉੱਪਰ।
ਹੂੰ। ਮਹਿਕ ਦਾ। ਹੂੰ।
ਉੱਥੇ ਇਹਦੀ ਮੰਮੀ ਨੇ ਇਹਦੀ ਸਪੋਰਟ ਕੀਤੀ ਸੀ ਵੀ ਹਾਂ ਚੱਲ ਕੋਈ ਨਾ ਅਸੀਂ ਹਾਂ ਵੀ ਅਸੀਂ ਹਾਂ ਵੀ ਕੋਈ ਮੁੰਡਾ ਕੋਈ ਹਾਂ ਵੀ ਇਸ ਤਰ੍ਹਾਂ ਮੈਂ ਤਾਂ ਕੋਈ ਮੁੰਡਾ ਰੱਖ ਲੂੰਗੀ ਵੀ ਕਿਰਾਏ ਤੇ, ਵੀ ਪੈਸੇ ਦੇ ਕੇ, ਵੀ ਮੈਨੂੰ ਵਿਆਹ ਦੀ ਕੀ ਲੋੜ ਹੈਗੀ।
ਇਹਨੇ ਕੀ ਆਖਿਆ ਸੀਗਾ? ਮੈਂ ਕੋਈ ਮੁੰਡਾ ਰੱਖ ਲੂੰਗੀ, ਉੱਪਰ ਚਬਾਰਾ ਹੈਗਾ। ਹਾਂ।
ਉੱਥੇ ਦੀ ਮੰਮੀ ਨੇ ਸਪੋਰਟ ਕੀਤੀ ਵੀ ਤੁਸੀਂ ਇਹ ਚੀਜ਼ ਤੋਂ ਆਈਡੀਆ ਲਾਓ ਵੀ ਕੀ ਚੱਲ ਰਿਹਾ ਹੈ ਇਹਦੇ ਪਰਿਵਾਰ ਦੇ ਵਿੱਚ, ਕੀ ਚੱਲ ਰਿਹਾ, ਕਿਸੇ ਦੇ ਕੀ ਸਕੇ ਹੋ ਜਾਣਗੇ।
ਯਾਰ ਇਹਦੀ ਮੰਮੀ ਨੇ ਇਹਨੇ ਸਿੱਧਾ ਹੀ ਕਹਿਤਾ ਵੀ ਮੈਂ ਕੋਈ ਘਰੇ ਮੁੰਡਾ ਰੱਖ ਲੂੰ ਕਿਰਾਏ ਦੇ ਉੱਪਰ, ਚਬਾਰਾ ਹੈਗਾ ਤੇ ਉਹਦੇ ਨਾਲ ਹੀ ਚੱਲੀ ਜਾਊ ਮੇਰਾ ਵਿਆਹ ਵਾਲਾ ਸਿਸਟਮ।
ਹਾਂ, ਇਹ ਸਭ ਮੇਰਾ ਸਾਰਾ ਸਭ ਤੋਂ ਵੱਡਾ ਝਗੜਾ ਇਸੇ ਕਰਕੇ ਹੋਇਆ ਸੀ।
ਅੱਛਾ।
ਤੇ ਇਸੇ ਟਾਈਮ ਉਸੇ ਟਾਈਮ ਮੈਂ ਇਹ ਚੀਜ਼ਾਂ ਸਮਝਾਈਆਂ ਵੀ ਵੈਸੇ ਕਹਤਾ ਵੀ ਮੇਰੇ ਵੈਸੇ ਮੂੰਹ ਚੋਂ ਨਿਕਲ ਗਿਆ, ਤੈਨੂੰ ਕੀ ਸੁਣੇਗਾ, ਮੰਮੀ ਨੂੰ ਸਭ ਸੁਣਦਾ ਸੀ, ਮੇਰੇ ਵੀ ਹੈੱਡਫੋਨ ਲੱਗੇ ਸੀ, ਬਹੁਤ ਕਲੀਅਰ ਸੁਣਦਾ ਸੀ।
ਹੂੰ ਹੂੰ। ਤੇ ਮੰਮੀ ਇਹਦੀ ਕਹਿੰਦੀ ਹਾਂ ਕੋਈ ਚੱਕਰ ਨਹੀਂ।
ਹਾਂ, ਕਹਿੰਦੀ ਅਸੀਂ ਉਹਨੇ ਇਹਦੀ ਮੰਮੀ ਦੀ ਵਰਡਿੰਗ ਸੀ ਵੀ ਹਾਂ ਉੱਪਰ ਇੱਕ ਚਵਾਰਾ ਖਾਲੀ ਹੈਗਾ, ਰੂਮ ਖਾਲੀ ਹੈਗਾ, ਉੱਪਰ ਕਮਰਾ ਖਾਲੀ ਹੈਗਾ, ਏਦਾਂ ਏਦਾਂ ਵਰਡਿੰਗ ਸੀ ਇਹਨਾਂ ਦੀ, ਇਹਦੀ ਮੰਮੀ ਦੀ। ਵੀ ਉੱਥੇ ਇਹ ਚੀਜ਼ਾਂ ਜੇ ਉਹਦੇ ਗਲਤ ਨਿਕਲੀ ਆ ਮੂੰਹ ਦੇ ਵਿੱਚੋਂ, ਉੱਥੇ ਉਹਨੂੰ ਰੋਕਣਾ ਚਾਹੀਦਾ ਹੈਗਾ।
ਹੂੰ।
ਤੇ ਦੰਦ ਕੱਢਣ ਲੱਗੇ ਚੀਜ਼ਾਂ ਚਾਹੇ ਮਜ਼ਾਕ ਦੇ ਵਿੱਚ ਕੀਤੇ ਜਾਂ ਕਿਤੇ ਵੀ ਕੀਤੇ, ਸ਼ੋਭਾ ਨਹੀਂ ਦਿੰਦੀ, ਇਹ ਚੀਜ਼ ਚੰਗੀ ਨਹੀਂ ਹੈਗੀ। ਕਿਸੇ ਨੂੰ ਵੀ ਚੀਜ਼ਾਂ ਕਿਸੇ ਬਾਰੇ ਕਰਦੇ ਹੋ, ਇੱਥੇ ਆਪਣੀ ਸੋਚ ਦੀ, ਆਪਣੀ ਥਿੰਕਿੰਗ ਦੀ ਪਤਾ ਲੱਗ ਜਾਂਦਾ ਵੀ ਸਾਡੇ 'ਚ ਕਿੰਨਾ ਗੰਦ ਭਰਿਆ, ਕੀ ਚੀਜ਼ ਭਰੀ ਹੈ।
ਸਹੀ ਗੱਲ ਹੈ। ਬਈ ਜਿਵੇਂ ਹੁਣ ਮਾਵਾਂ ਧੀਆਂ ਇੱਕੋ ਹੈ, ਨਾਨੀ ਵੀ ਨਾਲ ਰਲੀ ਵੀ ਹੈ ਨਾਨੀ।